ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੇ ਅੰਮ੍ਰਿਤਸਰ ਵਿਖੇ ਪ੍ਰੈਸ ਕਾਨਫਰੰਸ ਕੀਤੀ ਤੇ ਇਸੇ ਮੌਕੇ ਉਹਨਾਂ ਦੇ ਨਾਲ ਅੰਮ੍ਰਿਤਸਰ ਦੇ ਸਾਰੇ ਵਿਧਾਇਕ ਵੀ ਮੌਜੂਦ ਰਹੇ ਨੇ। ਪ੍ਰੈਸ ਕਾਨਫਰੰਸ ਦੇ ਦੌਰਾਨ ਮੰਤਰੀ ਤੇ ਕੇਂਦਰ ਸਰਕਾਰ ਦੇ ਪੰਜਾਬੀਆਂ ਦੇ ਨਾਲ ਧੱਕੇਸ਼ਾਹੀ ਕਰਨ ਦੇ ਗੰਭੀਰ ਦੋਸ਼ ਲਗਾਏ ਨੇ। ਉੱਥੇ ਹਰਭਜਨ ਸਿੰਘ ਈਟੀਓ ਨੇ ਕਿਹਾ ਕਿ 8 ਲੱਖ ਤੋਂ ਵੱਧ ਰਾਸ਼ਨ ਕਾਰਡ ਕੱਟੇ ਜਾ ਰਹੇ ਨੇ, ਜਿਸ ਦੇ ਕਾਰਨ ਗਰੀਬ ਪਰਿਵਾਰ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਉਹਨਾਂ ਦੱਸਿਆ ਕਿ KYC ਦੀ ਆੜ ਦੇ ਵਿੱਚ ਪਹਿਲਾਂ ਹੀ 23 ਲੱਖ ਕਾਰਡ ਜਿਹੜੇ ਨੂੰ ਕੱਟੇ ਗਏ ਨੇ ਅਤੇ ਹੁਣ 32 ਲੱਖ ਹੋਰ ਕੱਟੇ ਜਾ ਰਹੇ ਨੇ।
ਜਾ ਰਹੇ ਹੋ 8 ਲੱਖ ਕਾਰਡ ਖਤਮ ਕਰਨ ਦਾ, ਆਪਣੇ ਆਪ ਹੀ ਤੁਸੀਂ ਜਿਹੜੇ ਆ ਉਹ 32 ਲੱਖ ਲੋਕਾਂ ਦੀਆਂ ਥਾਲੀਆਂ ਦੇ ਵਿੱਚੋਂ ਰਾਸ਼ਨ ਚੁੱਕ ਰਹੇ ਹੋ। ਪੰਜਾਬ ਜਿਹੜਾ ਆ 1.5% ਏਰੀਆ ਜੀ ਪੰਜਾਬ ਕੋਲ, ਤੇ ਪੰਜਾਬ ਕਿੰਨੇ ਪਰਸੈਂਟ ਜਿਹੜਾ ਆ, ਕਿੰਨਾ ਰਾਸ਼ਨ ਜਿਹੜਾ ਆ ਉਹ ਕੇਂਦਰ ਨੂੰ ਮੁਹੱਈਆ ਕਰਦਾ ਹੈ, ਭਾਰਤ ਨੂੰ ਮੁਹੱਈਆ ਕਰਦਾ। ਤੇ ਜੇ ਉਹ 1.5% ਧਰਤੀ ਦੇ ਉੱਤੋਂ ਇੰਨਾ ਰਾਸ਼ਨ ਅਸੀਂ ਪੈਦਾ ਕਰਕੇ ਤੇ ਅਸੀਂ ਦੂਜਿਆਂ ਸੂਬਿਆਂ ਨੂੰ ਦਿੰਦੇ ਹਾਂ, ਤੇ ਅਸੀਂ ਆਪਣੇ ਲੋਕਾਂ ਨੂੰ ਕਿਵੇਂ ਭੁੱਖੇ ਮਰਨ ਦੇਵਾਂਗੇ? ਬਿਲਕੁਲ ਕਦਾਚਿਤ ਇਹ ਨਹੀਂ ਹੋਊਗਾ। ਔਰ ਜਿਹੜੀ ਵੀ ਸਕੀਮ ਆ, ਜਿਹੜੇ ਪਹਿਲੀ ਤੇ ਗੱਲ ਆ ਕਿ ਸਾਡੀਆਂ ਸਕੀਮਾਂ, ਸਾਡੇ ਪੈਸੇ ਜਿਹੜੇ ਪੰਜਾਬ ਦੇ ਰੋਕੇ ਹੋਏ ਨੇ, ਉਹ ਪੈਸੇ ਜਾਰੀ ਕਰੋ। ਸਾਡੀਆਂ ਲਿੰਕ ਰੋਡਸ ਦੇ ਪੈਸੇ ਰੁਕੇ, ਸਾਡੀਆਂ ਲਿੰਕ ਰੋਡਸ ਦੇ ਉੱਤੇ ਜਿਹੜਾ ਅਸੀਂ ਉਹਨਾਂ ਕੰਮ ਨਹੀਂ ਕਰਵਾ ਸਕੇ। ਜੇ ਸਾਡੇ ਕੋਲ ਉਹ ਸਾਰੇ ਪੈਸੇ ਤਾਂ ਸਮੇਂ ਸਿਰ ਆਏ ਹੁੰਦੇ ਤੇ ਸਾਡੇ ਕੋਲ ਅੱਜ ਸਾਡੇ ਸੂਬੇ ਦੇ ਵਿੱਚ ਕੋਈ ਸਮੱਸਿਆ ਹੀ ਨਾ ਹੁੰਦੀ।
ਈਟੀਓ ਸਾਹਿਬ, ਲੱਗਦਾ ਕਿ ਜਿਸ ਤਰ੍ਹਾਂ ਤੁਸੀਂ ਕਹਿੰਦੇ ਕਿ ਡਾਟਾ ਇਕੱਠਾ ਕੀਤਾ ਜਾ ਰਿਹਾ, ਜਿਸ ਤਰ੍ਹਾਂ ਪਹਿਲਾਂ ਵੀ ਕਈ ਜਗ੍ਹਾ ਤੇ ਪ੍ਰੈਸ ਕਾਨਫਰੰਸ ਹੋ ਰਹੀਆਂ ਨੇ ਕਿ ਬਹੁਤ ਸਾਰੀਆਂ ਫੇਕ ਵੋਟਸ ਬਣੀਆਂ ਸਨ, ਕੀ ਲੱਗਦਾ ਕਿ ਪੰਜਾਬ 'ਚ ਵੀ ਇਹ ਟੈਕਟਿਕਸ ਜਿਹੜਾ ਵਰਤ ਸਕਦੀ ਭਾਜਪਾ?
ਦੇਖੋ, ਜਿਸ ਤਰ੍ਹਾਂ ਦਾ ਇਹਨਾਂ ਢੰਗ ਤਰੀਕਾ ਲੱਭਿਆ, ਪਿੰਡਾਂ ਦੇ ਵਿੱਚ ਜਾਓ, ਕੈਂਪ ਲਾਉਣੇ ਆ, ਅਸੀਂ ਆਧਾਰ ਕਾਰਡ ਲੈਣੇ ਆ, ਅਸੀਂ ਪੈਨ ਕਾਰਡ ਲੈਣੇ ਆ, ਲੋਕਾਂ ਦੇ ਬੈਂਕ ਅਕਾਊਂਟ ਲੈਣੇ ਆ, ਇੱਥੋਂ ਤੇ ਇਹ ਖਦਸ਼ਾ ਜ਼ਾਹਰ ਹੁੰਦਾ ਹੈ ਕਿ ਇਹ ਪੰਜਾਬ ਦੇ ਵਿੱਚ ਵੱਡੀ ਪੱਧਰ ਤੇ ਵੋਟ ਚੋਰੀ ਦੇ ਚੱਕਰ ਦੇ ਵਿੱਚ ਨੇ। ਔਰ ਪੰਜਾਬ ਦੇ ਲੋਕ ਬਹੁਤ ਸਿਆਣੇ ਨੇ। ਪੰਜਾਬ ਇੱਕ ਸੂਝਵਾਨ ਲੋਕਾਂ ਦਾ ਜਿਹੜਾ ਆ ਉਹ ਸੂਬਾ ਹੈ, ਔਰ ਪੰਜਾਬ ਦੇ ਲੋਕ ਕਦਾਚਿਤ ਇਹ ਗੱਲ ਜਿਹੜੀ ਆ ਪ੍ਰਵਾਨ ਨਹੀਂ ਕਰਨਗੇ ਕਿ ਸਾਡਾ ਡਾਟਾ ਚੋਰੀ ਕਰਕੇ ਤੇ ਉਹਨੂੰ ਮਿਸਯੂਜ਼ ਕਰਕੇ ਅੱਗੇ ਵੋਟਾਂ ਦੇ ਵਿੱਚ ਯੂਜ਼ ਕੀਤਾ ਜਾਵੇ।
ਲੇਕਿਨ ਬੀਜੇਪੀ ਕਹਿੰਦੀ ਅਸੀਂ ਲਗਾਤਾਰ ਕੈਂਪਸ ਲਗਾਵਾਂਗੇ ਵੀ ਜੇਕਰ ਡਿਟੇਨ ਕਰਨਾ ਸਰਕਾਰ ਡਿਟੇਨ ਕਰ ਸਕਦੀ, ਕੋਈ ਇਸ਼ੂ ਨਹੀਂ ਹੈ। ਕੀ ਲੱਗਦਾ ਜੇ ਕੋਈ ਪੈਨਿਕ ਵਰਗਾ ਮਾਹੌਲ ਤਾਂ ਨਹੀਂ ਕ੍ਰੀਏਟ ਹੋਏਗਾ ਜੇਕਰ ਪੰਜਾਬ 'ਚ ਇਸ ਤਰ੍ਹਾਂ ਲੱਗੀ?
ਟਕਰਾਅ ਦੀ ਸਥਿਤੀ? ਹਾਂ।
ਦੇਖੋ, ਜਿਹੜਾ ਵੀ ਜੋ ਵੀ ਚੀਜ਼ ਚੱਲਦੀ ਆ ਨਿਯਮਾਂ ਦੇ ਮੁਤਾਬਿਕ ਚੱਲਦੀ। ਕੋਈ ਸਰਕਾਰ ਚਾਹੇ ਕੇਂਦਰ ਦੀ ਆ ਤੇ ਚਾਹੇ ਪੰਜਾਬ ਦੀ ਆ, ਕੋਈ ਵੀ ਸਰਕਾਰ ਕਾਨੂੰਨ ਤੋਂ ਉੱਪਰ ਨਹੀਂ ਆ, ਸੰਵਿਧਾਨ ਤੋਂ ਉੱਪਰ ਨਹੀਂ ਆ। ਜੋ ਕੁਝ ਪ੍ਰੋਵੀਜ਼ਨਸ ਹੈਗੀਆਂ ਨੇ, ਜੋ ਕੋਈ ਇਹੋ ਜਿਹਾ ਗੈਰ ਕਾਨੂੰਨੀ ਕੰਮ ਕਰਨਗੇ ਤੇ ਫਿਰ ਜੋ ਕਾਨੂੰਨ ਦੁਆਰਾ ਬਣਦਾ ਐਕਸ਼ਨ ਆ ਉਹ ਲਿਆ ਜਾਊਗਾ ਉਹਨਾਂ ਤੇ।
ਤੁਸੀਂ ਅੱਜ ਸਾਰੇ ਵਜ਼ੀਰ ਵੱਖ-ਵੱਖ ਪੰਜਾਬ ਦੇ ਵਿੱਚ ਸਾਰੇ ਸ਼ਹਿਰਾਂ 'ਚ ਕਰ ਰਹੇ ਹੋ ਜਿਹੜੀ ਪ੍ਰੈਸ ਕਾਨਫਰੰਸ, ਸੀਐਮ ਸਾਹਿਬ ਵੀ ਕਰਨਗੇ ਇਸ ਲੈਵਲ ਨੂੰ ਤੁਸੀਂ ਕਰਕੇ ਕਿ ਇੱਕੋ ਜਗ੍ਹਾ ਜੇ ਸੀਐਮ ਸਾਹਿਬ ਕਰ ਦਿੰਦੇ ਤੇ ਫਿਰ ਹੋਰ ਵੱਡਾ ਮੈਸੇਜ ਜਾਣਾ ਸੀਗਾ।
ਦੇਖੋ, ਸੀਐਮ ਸਾਹਿਬ ਕਲੀਅਰ ਕੱਟ ਮੈਂ ਤੁਹਾਨੂੰ ਦੱਸ ਚੁੱਕਾ ਕਿ ਉਹ ਆਪਣਾ ਮੈਸੇਜ ਦੇ ਚੁੱਕੇ ਨੇ।
ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ ਸਪਸ਼ਟ ਸ਼ਬਦਾਂ ਦੇ ਵਿੱਚ, ਜਿਹਨੂੰ ਕਹਿੰਦੇ ਆ ਨਾ ਦੋ ਟੁੱਕ ਜਵਾਬ ਦੇਣਾ, ਇਹ ਦੋ ਟੁੱਕ ਜਵਾਬ ਸਾਡੇ ਸੀਐਮ ਸਾਹਿਬ ਦੇ ਚੁੱਕੇ ਨੇ।
ਬੀਤੇ ਕੱਲ ਪ੍ਰੈਸ ਕਾਨਫਰੰਸ ਕੀਤੀ।
ਅਸੀਂ ਪੰਜਾਬ ਦੇ ਵਿੱਚੋਂ ਕੋਈ ਵੀ ਰਾਸ਼ਨ ਕਾਰਡ, ਕਿਸੇ ਵੀ ਜੀ ਦਾ ਨਾਮ ਜਿਹੜਾ ਉਹ ਨਹੀਂ ਕੱਟਣ ਦੇਵਾਂਗੇ। ਸਾਡੀ ਪੂਰੀ ਟੀਮ ਆਮ ਆਦਮੀ ਪਾਰਟੀ ਦੀ, ਅੰਮ੍ਰਿਤਸਰ ਜ਼ਿਲ੍ਹੇ ਦੀ, ਸਾਡੇ ਬਾਕੀ ਜ਼ਿਲ੍ਹਿਆਂ ਦੀ ਪੂਰੀ ਟੀਮ ਇੱਕ ਮੁੱਠ ਆ ਔਰ ਜੇ ਕਿਤੇ ਕੋਈ ਇਹਨਾਂ ਨੇ ਇਹੋ ਜਿਹੀ ਗੱਲ ਕੀਤੀ ਤੇ ਮੂੰਹ ਤੋੜਵਾਂ ਜਵਾਬ ਵੀ ਦੇਵਾਂਗੇ।
ਮੰਤਰੀ ਸਾਹਿਬ, ਰਾਸ਼ਨ ਕਾਰਡ ਹੋਲਡਰਾਂ ਨੂੰ ਕਾਫੀ ਸਾਰੀਆਂ ਸਹੂਲਤਾਂ ਮਿਲਦੀਆਂ ਸੀਗੀਆਂ। ਤੇਲ ਦੇ ਕੋਟੇ ਖਤਮ ਕਰ ਦਿੱਤੇ ਗਏ, ਖੰਡ ਮਿਲਦੀ ਸੀ ਉਹ ਵੀ ਖਤਮ ਕਰ ਦਿੱਤੀ ਗਈ, ਕਣਕ ਵੀ ਜਿਹੜੀ ਕਿ ਹੁਣ ਫਿਲਹਾਲ ਨਹੀਂ ਮਿਲ ਪਾ ਰਹੀ, ਤੇ ਕੀ ਫਾਇਦਾ ਕੀ ਹੋ ਪਾਏਗਾ? ਜਿਨ੍ਹਾਂ ਕੋਲ ਰਾਸ਼ਨ ਕਾਰਡ ਨੇ ਲੋਕਾਂ ਦੇ, ਉਹ ਮੂੰਹ ਵੱਲ ਵੇਖਦੇ ਨੇ ਲੋਕ ਸਰਕਾਰਾਂ ਦੀ, ਤੇ ਹੁਣ ਉਹਨਾਂ ਨੂੰ ਮਿਲਦਾ ਕੁਝ ਨਹੀਂ ਪਿਆ।
ਦੇਖੋ, ਜਿਹੜਾ ਨੈਸ਼ਨਲ ਫੂਡ ਸਿਕਿਉਰਿਟੀ ਐਕਟ 2013 ਦੇ ਵਿੱਚ ਬਣਿਆ ਸੀਗਾ, ਉਹਦੇ ਰਾਹੀਂ ਜਿਹੜੇ ਆ ਕਣਕ ਦੀ ਵੰਡ ਜਿਹੜੀ ਆ ਉਹ ਕੀਤੀ ਜਾਂਦੀ ਆ। ਜੋ ਕੁਝ ਵੀ ਉਹ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਦੇ ਵਿੱਚ ਜਿਹੜੀਆਂ ਜਿਹੜੀਆਂ ਵੀ ਵਸਤੂਆਂ ਜਿਹੜੀਆਂ ਮੁਹੱਈਆ ਕੀਤੀਆਂ ਜਾਂਦੀਆਂ। ਤੁਹਾਡੀ ਗੱਲ ਠੀਕ ਆ, ਅਸੀਂ ਵੀ ਛੋਟੇ ਹੁੰਦੇ ਜਾਂਦੇ ਹੁੰਦੇ ਸੀਗੇ, ਤੇਲ, ਮਿੱਟੀ ਦਾ ਤੇਲ, ਖੰਡ, ਈਵਨ ਕੱਪੜਾ, ਕੋਲਾ, ਕਈ ਕੁਝ ਮਤਲਬ
ਜੀ।
10 ਲੱਖ ਦਾ ਬੀਮਾ।
ਹਾਂ ਆਉਂਦਾ ਹੁੰਦਾ ਸੀਗਾ, ਪਰ ਇਹ ਸਾਰਾ ਕੁਝ ਜਿਹੜਾ ਆ ਇਹ ਖਤਮ ਕੀਤਾ ਗਿਆ। ਇਹ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਜਿਹੜਾ ਸੀਗਾ PDS, ਇਹਨੂੰ ਕਾਫੀ ਮਤਲਬ ਵੀਕ ਕੀਤਾ ਗਿਆ।
PDS.
ਅਸੀਂ ਤਾਂ ਹੋਰ ਮਤਲਬ ਇਹਦੇ ਵਿੱਚ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਹੋਰ ਅਨਾਉਂਸਮੈਂਟ ਕੀਤੀ ਹੋਈ ਆ ਕਿ ਅਸੀਂ 2 ਅਕਤੂਬਰ ਤੋਂ 10 ਲੱਖ ਦਾ ਕੈਸ਼ਲੈਸ ਜਿਹੜਾ ਮੈਡੀਕਲ ਇੰਸ਼ੋਰੈਂਸ ਆ, ਉਹ ਵੀ ਪੰਜਾਬ ਦੇ ਲੋਕਾਂ ਨੂੰ ਜਿਹੜੀ।